ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਪਹਿਲੀ ਜਮਾਤ ਦੀ ਪੰਜਾਬੀ ਦੀ ਪਾਠ ਪੁਸਤਕ ਦੇ ਵਿੱਚੋਂ ਪਾਠ ਦੂਜਾ ਪੰਛੀ ਲੱਗਦੇ ਕਿੰਨੇ ਚੰਗੇ ਕਵਿਤਾ ਪੜਾਂਗੇ, ਜਿਹੜੀ ਕਿ ਕੱਕਾ ਵਰਗ ਦੇ ਨਾਲ ਕ ਵਰਗ ਦੇ ਨਾਲ ਸੰਬੰਧਿਤ ਹੈ। ਕੱਕਾ ਕਬੂਤਰ ਚੁਗਦਾ ਦਾਣੇ, ਕੁੱਕੜ ਕਹਿੰਦਾ ਮੈਂ ਵੀ ਖਾਣੇ। ਕੱਕਾ ਕਬੂਤਰ ਚੁਗਦਾ ਦਾਣੇ, ਕੁੱਕੜ ਕਹਿੰਦਾ ਮੈਂ ਵੀ ਖਾਣੇ। ਖੱਖਾ ਖੰਭੇ ਕੋਲ ਖੜੋਤਾ, ਖੰਭ ਹਿਲਾਵੇ ਮਿੱਠੂ ਤੋਤਾ। ਖੱਖਾ ਖੰਭੇ ਕੋਲ ਖੜੋਤਾ, ਖੰਭ ਹਿਲਾਵੇ ਮਿੱਠੂ ਤੋਤਾ। ਗੱਗਾ ਗਟਾਰਾਂ ਉੱਡੀਆਂ ਆਈਆਂ, ਗਮਲੇ ਕੋਲ ਰੌਣਕਾਂ ਲਾਈਆਂ। ਗੱਗਾ ਗਟਾਰਾਂ ਉੱਡੀਆਂ ਆਈਆਂ, ਗਮਲੇ ਕੋਲ ਰੌਣਕਾਂ ਲਾਈਆਂ। ਘੱਗਾ ਘੁੱਗੀ ਘਰ ਵਿੱਚ ਆਵੇ, ਘੁੱਗੂ ਘੂੰ ਦੇ ਗੀਤ ਸੁਣਾਵੇ। ਘੱਗਾ ਘੁੱਗੀ ਘਰ ਵਿੱਚ ਆਵੇ, ਘੁੱਗੂ ਘੂੰ ਦੇ ਗੀਤ ਸੁਣਾਵੇ।
ਊਂਗਾ ਕਹਿੰਦਾ ਗੱਲ ਸੁਣਾਵਾਂ,
ਕੰਗਣ ਦੇ ਵਿੱਚ ਮੈਂ ਸਜ ਜਾਵਾਂ।
ਊਂਗਾ ਕਹਿੰਦਾ ਗੱਲ ਸੁਣਾਵਾਂ,
ਕੰਗਣ ਦੇ ਵਿੱਚ ਮੈਂ ਸਜ ਜਾਵਾਂ। ਪਿਆਰੇ ਵਿਦਿਆਰਥੀਓ, ਇਸ ਕਵਿਤਾ ਨੂੰ ਤੁਸੀਂ ਸਮਝਣਾ ਹੈ, ਚੰਗੀ ਤਰ੍ਹਾਂ ਯਾਦ ਕਰਨਾ ਹੈ। ਬਹੁਤ ਬਹੁਤ ਧੰਨਵਾਦ। ਮਿਲਾਂਗੇ ਅਗਲੀ ਵੀਡੀਓ ਦੇ ਨਾਲ।